ਲੱਖਾਂ ਮੁਲਾਜ਼ਮ ਦੇਸ਼ ਭਰ ਦੇ ਵਿੱਚ ਹੁਣ twitter ਵਾਰ ਚਲਾਉਣ ਦੀ ਸੋਚ ਰਹੇ ਨੇ। ਦੇਸ਼ ਭਰ ਦੇ ਮੁਲਾਜ਼ਮ O P S ਦੇ ਹੱਕ ਵਿੱਚ ਵਿਆਪਕ ਪੱਧਰ ਦੇ ਉੱਤੇ ਹੁਣ twitter ਮੁਹਿੰਮ ਸ਼ੁਰੂ ਕਰਨਗੇ। ਕੇਂਦਰ ਸਰਕਾਰ ਦੀ ਨਵੀਂ U P S ਵਿਰੁੱਧ ਕੌਮੀ ਪੱਧਰ ਤੇ ਆਵਾਜ਼ ਚੁੱਕੀ ਗਈ ਹੈ। ਸੋ ਇਸੇ ਦੇ ਬਾਬਤ ਗੱਲਬਾਤ ਕਰ ਲੈਂਦੇ ਹਾਂ। ਫੋਨ ਲਾਈਨ ਤੇ ਸਾਡੇ ਨਾਲ ਜੁੜੇ ਨੇ The Summer News ਦੇ ਸੀਨੀਅਰ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ ਜੀ। ਸਰ, ਹੁਣ ਮੁਲਾਜ਼ਮਾਂ ਦੇ ਵੱਲੋਂ twitter ਵਾਰ ਜਿਹੜਾ ਇਹ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ ਹੈ ਕਿ ਹੁਣ ਸਰਕਾਰ ਦੇ ਖਿਲਾਫ ਇਹ twitter ਵਾਰ ਹੈ ਜਿਹੜੀ ਉਹ ਕੀਤੀ ਜਾਏਗੀ।
ਤਾਂ ਬਿਲਕੁਲ, ਦੇਸ਼ ਭਰ ਦੇ ਲੱਖਾਂ ਮੁਲਾਜ਼ਮਾਂ ਨੇ ਇੱਕ ਨਵੀਂ ਤਰ੍ਹਾਂ ਦਾ ਸੰਘਰਸ਼ ਉਨੱਤੀ ਅਗਸਤ ਨੂੰ ਛੇੜਨ ਦਾ ਜਿਹੜਾ ਐਲਾਨ ਕੀਤਾ। ਦਰਅਸਲ ਪਿਛਲੇ ਸਮੇਂ ਕੇਂਦਰ ਸਰਕਾਰ ਨੇ ਦੇਸ਼ ਭਰ ਦੇ ਮੁਲਾਜ਼ਮਾਂ ਦੀ ਇੱਕ ਨਵੀਂ ਪੈਨਸ਼ਨ ਸਕੀਮ ਸ਼ੁਰੂ ਕੀਤੀ, ਜਿਹਦਾ ਨਾਮ ਹੈ U P S, unified pension scheme.
ਜੀ
ਸੋ ਇਹ ਪੈਨਸ਼ਨ ਸਕੀਮ ਜਿਹੜੀ ਹੈ, ਲੱਖਾਂ ਮੁਲਾਜ਼ਮ ਇਹ ਸੋਚਦੇ ਨੇ ਵੀ ਇਹਦਾ ਕੋਈ ਮੁਲਾਜ਼ਮਾਂ ਨੂੰ ਲਾਭ ਨਹੀਂ ਹੋਣਾ ਔਰ ਕੇਂਦਰ ਸਰਕਾਰ ਜਿਹੜੀ ਹੈ O P S ਤੋਂ ਪਿੱਛੇ ਭੱਜ ਰਹੀ ਹੈ ਔਰ U P S ਥੋਪ ਕੇ ਮੁਲਾਜ਼ਮਾਂ ਦਾ ਨੁਕਸਾਨ ਕਰਨਾ ਚਾਹੁੰਦੀ ਹੈ।
ਜੀ ਜੀ
ਔਰ ਇਹ ਵੀ ਦੋਸ਼ ਲੱਗ ਰਹੇ ਸੀ ਵੀ ਜਿਹੜੀ ਕੇਂਦਰ ਸਰਕਾਰ ਹੈ, ਇਹ N P S, national pension scheme, ਜਿਹਨੂੰ ਪੂਰੀ ਤਰ੍ਹਾਂ ਦੇਸ਼ ਭਰ ਦੇ ਮੁਲਾਜ਼ਮ ਰਿਜੈਕਟ ਕਰ ਚੁੱਕੇ ਨੇ, ਉਹਦੇ ਬਦਲ ਵਜੋਂ ਇੱਕ ਨਵੀਂ ਸਕੀਮ ਲਿਆਂਦੀ ਹੈ ਜਿਹੜੀ ਉਹਨਾਂ ਨੂੰ ਪ੍ਰਵਾਨ ਨਹੀਂ ਗੀ। ਸੋ ਇਹਦੇ ਵਿਰੁੱਧ ਉਨੱਤੀ ਅਗਸਤ ਨੂੰ ਦੇਸ਼ ਭਰ ਦੇ ਲੱਖਾਂ ਮੁਲਾਜ਼ਮਾਂ ਵੱਲੋਂ ਇੱਕ ਨਿਵੇਕਲੀ ਮੁਹਿੰਮ ਚਲਾਉਣ ਦਾ ਫੈਸਲਾ ਕੀਤਾ, ਜਿਸ ਤਹਿਤ ਹਰੇਕ ਮੁਲਾਜ਼ਮ ਇੱਕ ਪੋਸਟਰ ਤਿਆਰ ਕਰੇਗਾ ਜਿਸ ਤੇ ਲਿਖਿਆ ਹੋਵੇਗਾ "No N P S, no U P S, only O P S"।
ਜੀ ਜੀ ਜੀ
ਭਾਵ ਨਾ N P S ਉਹਨਾਂ ਨੂੰ ਪ੍ਰਵਾਨ ਹੈ, ਨਾ ਨਵੀਂ ਸਕੀਮ ਜਿਹੜੀ ਆਈ U P S ਪ੍ਰਵਾਨ ਹੈ, ਉਹ ਕੇਵਲ ਤੇ ਕੇਵਲ O P S ਹਾਸਲ ਕਰਕੇ ਹੀ ਰਹਿਣਗੇ।
ਜੀ
ਔਰ ਇਹ ਗੱਲ ਕਹੀ ਗਈ ਵੀ ਇਹ ਪੋਸਟਰ ਬਣਾ ਕੇ, ਇਹ ਲਿਖ ਕੇ ਸਾਰੇ ਮੁਲਾਜ਼ਮ ਜਿਹੜੇ ਨੇ ਉਹ ਪੋਸਟਰ ਨਾਲ ਆਪਣੀ ਫੋਟੋ ਖਿੱਚਣਗੇ ਔਰ ਸਾਰੇ ਮੁਲਾਜ਼ਮ ਇਹ ਜਿਹੜੀ ਫੋਟੋ ਹੈ, ਤਸਵੀਰਾਂ ਨੇ, ਇਹ ਸੋਸ਼ਲ ਮੀਡੀਆ ਤੇ ਪਾਉਣਗੇ ਤਾਂ ਜੋ ਦੇਸ਼ ਦੀ ਸਰਕਾਰ ਨੂੰ ਪਤਾ ਲੱਗੇ ਵੀ ਹਰੇਕ ਸੂਬੇ ਦੇ ਔਰ ਕੇਂਦਰ ਦੇ ਲੱਖਾਂ ਮੁਲਾਜ਼ਮ ਜਿਹੜੇ ਨੇ ਉਹ U P S scheme ਨਾਲ ਸਹਿਮਤ ਨਹੀਂਗੇ।
ਜੀ ਜੀ ਜੀ।
ਦਰਅਸਲ ਪਚਾਸੀ ਲੱਖ ਦੇ ਕਰੀਬ ਜਿਹੜੇ ਮੁਲਾਜ਼ਮ ਨੇ ਦੇਸ਼ ਭਰ ਦੇ, ਕੇਂਦਰ ਸਰਕਾਰ ਦੇ ਤੇ ਸੂਬਾ ਸਰਕਾਰਾਂ ਦੇ, ਜਿਹਦੇ ਤੇ ਇਹ ਸਕੀਮ ਜਿਹੜੀ ਹੈ ਇਫੈਕਟ ਕਰਦੀ ਹੈ। ਜਦੋਂ ਕੇਂਦਰ ਸਰਕਾਰ ਨੇ U P S scheme ਸ਼ੁਰੂ ਕੀਤੀ ਸੀ ਔਰ ਇਹ ਗੱਲ ਕਹੀ ਸੀ ਵੀ ਇਹਦੇ ਨਾਲ ਕੱਲੇ ਕੇਂਦਰ ਸਰਕਾਰ ਦੇ ਤੇਈ ਲੱਖ ਮੁਲਾਜ਼ਮਾਂ ਨੂੰ ਲਾਭ ਹੋਊਗਾ, ਪਰ ਹੁਣ ਸਾਰੇ ਦੇਸ਼ ਦੇ ਮੁਲਾਜ਼ਮਾਂ ਨੇ ਇਸ ਵਿਰੁੱਧ twitter ਵਾਰ ਕਹਿ ਲਈਏ, twitter ਮੁਹਿੰਮ ਕਹਿ ਲਈਏ, ਉਹ ਉਨੱਤੀ ਅਗਸਤ ਨੂੰ ਸ਼ੁਰੂ ਕੀਤੀ ਜਾਊਗੀ।
ਜੀ। ਜੀ। ਇਹ ਜੇ ਹੁਣ ਆਪਾਂ ਜ਼ਿਕਰ ਕਰਦੇ ਹਾਂ, ਜਿਹੜੀ twitter ਵਾਰ ਸ਼ੁਰੂ ਕਰਨ ਦਾ ਐਲਾਨ ਕੀਤਾ ਗਿਆ, ਕਿਹੜੀ ਆਰਗੇਨਾਈਜੇਸ਼ਨ ਦੇ ਵੱਲੋਂ ਕੀਤਾ ਗਿਆ ਹੈ?
ਇਹ ਦੇਖੋ, ਇਹ National Movement for Old Pension Scheme ਇੱਕ ਆਰਗੇਨਾਈਜੇਸ਼ਨ ਹੈ ਜਿਹੜੀ ਨੈਸ਼ਨਲ ਲੈਵਲ ਤੇ ਮੂਵਮੈਂਟ ਚਲਾ ਰਹੀ ਹੈ OPS ਦੀ ਪ੍ਰਾਪਤੀ ਲਈ, ਉਹਦੇ ਵੱਲੋਂ ਸ਼ੁਰੂ ਕੀਤਾ ਜਾ ਰਿਹਾ ਹੈ।
ਜੀ
ਔਰ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਦੇ ਪ੍ਰਧਾਨ ਤੇ National Movement for Old Pension Scheme ਦੇ ਕੌਮੀ ਸੀਨੀਅਰ ਮੀਤ ਪ੍ਰਧਾਨ ਸੁਖਜੀਤ ਸਿੰਘ ਨੇ ਅੱਜ ਇੱਥੇ ਇਹ ਜਿਹੜੀ ਸੰਘਰਸ਼ ਹੈ twitter ਵਾਰ ਵਾਲਾ, ਇਹਦੀ ਜਾਣਕਾਰੀ ਦਿੱਤੀ ਹੈ, ਐਲਾਨ ਕੀਤਾ ਹੈ।
ਜੀ
ਔਰ ਉਹਨਾਂ ਨੇ ਇਹ ਦੋਸ਼, ਬੜਾ ਗੰਭੀਰ ਦੋਸ਼ ਲਾਇਆ ਵੀ ਕੇਂਦਰ ਸਰਕਾਰ ਜਿਹੜੀ UPS ਲਾਗੂ ਕਰ ਰਹੀ ਹੈ, ਉਹਦੇ ਤੇ ਹਾਮੀ ਭਰਨ ਲਈ ਪਿਛਲੇ ਸਮੇਂ ਕੁਝ ਸਰਕਾਰ ਦੇ ਪਿੱਠੂ ਮੁਲਾਜ਼ਮ ਆਗੂ ਜਿਹੜੇ ਨੇ ਪ੍ਰਾਈਮ ਮਿਨਿਸਟਰ ਨੂੰ ਮਿਲੇ ਨੇ ਔਰ ਉਹਨਾਂ ਨੇ ਹਾਮੀ ਭਰੀ ਹੈ UPS ਲਾਗੂ ਕਰਨ ਦੀ, ਪਰ ਉਹ ਕਿਸੇ ਤਰ੍ਹਾਂ ਵੀ ਉਹਦੇ ਨਾਲ ਸਹਿਮਤ ਨਹੀਂ ਗੇ।
ਹੂੰ ਜੀ ਜੀ
ਸੁਖਜੀਤ ਸਿੰਘ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਸੋਲਾਂ ਤੋਂ ਨੈਸ਼ਨਲ ਲੈਵਲ ਤੇ OPS ਦੀ ਮੰਗ ਨੂੰ ਲੈ ਕੇ ਉਹ ਸੰਘਰਸ਼ ਕਰ ਰਹੇ ਨੇ ਔਰ OPS ਹਾਸਲ ਕਰਨ ਤੋਂ ਉਰੇ ਉਹਨਾਂ ਨੂੰ ਕੋਈ ਵੀ ਕੁਝ ਵੀ ਪ੍ਰਵਾਨ ਨਹੀਂ ਹੋਊਗਾ ਔਰ UPS ਨੂੰ ਉਹ ਪੂਰੀ ਤਰ੍ਹਾਂ ਰੱਦ ਕਰਦੇ।
ਜੀ ਜੀ।